all2news channel ਦੇ ਵਿੱਚ ਤੁਹਾਡਾ ਸਵਾਗਤ। ਅੱਜ ਇੱਕ ਬਹੁਤ ਦੁਖਦ ਖਬਰ ਆਈ ਹੈ, ਜਿਸ ਦੇ ਵਿੱਚ Punjab ਦੇ ਪੰਜ ਨੌਜਵਾਨਾਂ ਦੀ ਕੈਨੇਡਾ 'ਚ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਉੱਥੇ ਹੀ ਸਾਰੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ ਤੇ ਇਸ ਹਾਦਸੇ ਦੇ ਨਾਲ gurdaspur ਜ਼ਿਲ੍ਹੇ ਦੇ ਮਾਪਿਆਂ ਦੇ ਇਕਲੌਤੇ ਬੇਟੇ ਦੀ ਕੈਨੇਡਾ ਬਰਮਿੰਟਨ ਸ਼ਹਿਰ ਦੇ ਵਿੱਚ ਹਾਦਸੇ ਕਾਰਨ ਮੌਤ ਹੋ ਗਈ। ਪੰਜਾਂ ਚੋਂ ਇੱਕ ਨੌਜਵਾਨ Amonangal, ਜੋ ਕਿ Batala ਦੇ ਨੇੜੇ ਪੈਂਦਾ ਹੈ, ਪਿੰਡ ਦਾ ਰਹਿਣ ਵਾਲਾ ਸੀ। ਕਰਨਪਾਲ ਦੇ ਦੀ ਘਟਨਾ ਹੋਣ ਤੇ ਬਾਅਦ ਵਿੱਚ ਮੌਤ ਹੋ ਜਾਣ ਦੀ ਖਬਰ ਪਹੁੰਚੀ ਹੈ। ਮ੍ਰਿਤਕ ਦੇ ਪਿਤਾ ਪਰਮਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਕਰਨਪਾਲ ਸਿੰਘ ਇਕਲੌਤਾ ਬੇਟਾ ਸੀ। ਉਸ ਦੀ 22 ਸਾਲ ਉਮਰ ਦੱਸੀ ਜਾਂਦੀ ਹੈ ਤੇ 26 ਜਨਵਰੀ ਨੂੰ ਸਟੱਡੀ ਵੀਜ਼ੇ ਤੇ ਕੈਨੇਡਾ ਗਿਆ ਸੀ। ਉਹਨਾਂ ਦੱਸਿਆ ਕਿ ਨੌਜਵਾਨ ਦੇ ਦੋਸਤ ਦਾ ਰਾਤ ਕਰੀਬ 2 ਵਜੇ ਫੋਨ ਆਇਆ ਕਿ ਬੇਟਾ ਪੇਪਰ ਦੇ ਕੇ ਵਾਪਸ ਆਉਂਦੇ ਸਮੇਂ ਰਸਤੇ ਵਿੱਚ ਟਰਾਲੇ ਦੀ ਚਪੇਟ ਦੇ ਵਿੱਚ ਆ ਗਿਆ ਹੈ ਤੇ ਜਿਸ ਕਾਰਨ ਉਹਦੀ ਮੌਤ ਹੋ ਗਈ ਹੈ। ਵਧੇਰੇ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਅੱਜ Punjab 'ਚ ਬੇਰੁਜ਼ਗਾਰੀ ਹੈ, ਇਸੇ ਦੁੱਖ ਤੋਂ ਉਹਨਾਂ ਦੇ ਪੁੱਤਰ ਵਿਦੇਸ਼ ਜਾ ਰਹੇ ਨੇ ਤੇ ਉਹਨਾਂ ਨੇ ਕਦੀ ਸੋਚਿਆ ਵੀ ਨਹੀਂ ਸੀ ਕਿ ਇਹ ਦਿਨ ਦੇਖਣਾ ਪਏਗਾ। ਉਹਨਾਂ ਨੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਇਹ ਵੀ ਮੰਗ ਕੀਤੀ ਕਿ ਸਾਡੇ ਪੁੱਤਰ ਦੀ ਮ੍ਰਿਤਕ ਦੇਹ ਨੂੰ ਜਲਦੀ ਤੋਂ ਜਲਦੀ Punjab ਲਿਆਂਦਾ ਜਾਵੇ। ਮ੍ਰਿਤਕ ਕਰਨ ਦੇ ਚਾਚਾ ਅਮਰਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨਾਲ ਬਹੁਤ ਧੱਕਾ ਹੋਇਆ ਤੇ ਉਹਨਾਂ ਦੇ ਸਾਰੇ ਹੀ ਸੁਪਨੇ ਟੁੱਟ ਗਏ ਹਨ। gurdaspur ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਮੇਰਾ ਨਾਮ ਪਰਜੀਤ ਸਿੰਘ ਹੈ ਜੀ। ਮੈਂ ਪਿੰਡ Amonangal ਦਾ ਰਹਿਣ ਵਾਲਾ ਹਾਂ। ਮੇਰਾ ਬੇਟਾ ਸੀਗਾ ਕੈਨੇਡਾ ਦੇ ਵਿੱਚ, ਜਿਹੜਾ ਕਿ ਆਪਣੀ ਕਲਾਸ ਲਵਾ ਕੇ ਕਿਊਬਿਕ ਤੋਂ ਅਤੇ ਬਰੈਂਪਟਨ ਨੂੰ ਵਾਪਸ ਜਾਣ ਡਿਆ ਸੀਗਾ, ਜਿਨ੍ਹਾਂ ਦਾ ਰਾਹ ਦੇ ਵਿੱਚ ਐਕਸੀਡੈਂਟ ਹੋ ਗਿਆ। ਸਾਰੇ ਸਟੂਡੈਂਟ ਜਿਹੜੇ ਸੀਗੇ ਉਹ ਕੈਨੇਡਾ ਕਾਲਜ ਦੇ ਸੀਗੇ, ਜਿਹੜਾ ਮੌਂਟਰੀਅਲ ਹੈਗਾ, ਉੱਥੋਂ ਲਵਾ ਕੇ ਅਤੇ ਉਹ ਵਾਪਸ, ਪੇਪਰ ਸੀਗਾ ਉੱਦਣ ਉਹਨਾਂ ਦਾ ਇੱਕ, ਉਹ ਜਾ ਰਹੇ ਸੀਗੇ ਆਪਣੇ ਜਿੱਥੇ ਉਹ ਰਹਿੰਦੇ ਨੇਗੇ ਬਰੈਂਪਟਨ ਦੇ ਵਿੱਚ, ਅਤੇ ਉਹਨਾਂ ਦਾ ਰਾਹ 'ਚ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਪੰਜ ਜਣਿਆਂ ਦੀ ਮੌਤ ਹੋ ਗਈ ਹੈ ਅਤੇ ਇੱਕ ਜਾਂ ਦੋ ਦੱਸਦੇ ਨੇ ਕਾਫੀ ਸੀਰੀਅਸ ਇੰਜਰਡ ਨੇ। ਉਹਨਾਂ ਦੇ ਵਿੱਚ ਮੇਰਾ ਬੇਟਾ ਵੀ, ਉਹਦੀ ਨਾਲ ਹੀ ਡੈਥ ਹੋ ਗਈ ਆ।
ਕਿਵੇਂ ਪਤਾ ਲੱਗਿਆ ਤੁਹਾਨੂੰ?
ਅਸੀਂ ਸੰਪਰਕ ਕੀਤਾ ਪਹਿਲਾਂ ਤਾਂ ਉਹਨਾਂ ਦੇ ਫੋਨ ਟਰਾਈ ਕੀਤੇ, ਪਰ ਉਹ ਸਾਰੇ ਜਿੰਨੇ ਸਵਾਰ ਸੀਗੇ ਸਾਰਿਆਂ ਦੇ ਉਹ ਬੰਦ ਹੀ ਆਉਂਦੇ ਪਏ ਸੀਗੇ। ਫਿਰ ਮੈਂ ਉਹਦੇ ਯਾਰਾਂ ਦੋਸਤਾਂ ਨੂੰ ਲਾਇਆ ਜਿਹੜੇ ਘਰ ਸੀਗੇ, ਫਿਰ ਉਹਨਾਂ ਨੇ ਉੱਥੇ ਸਾਰੀ ਵੈਰੀਫਿਕੇਸ਼ਨ ਕੀਤੀ, ਫਿਰ ਇਸ ਗੱਲ ਦਾ ਪਤਾ ਲੱਗਿਆ ਕਿ ਉਹ ਐਕਸੀਡੈਂਟ ਹੋ ਗਿਆ ਹੈ।
ਕਿੰਨੀ ਦੇਰ ਪਹਿਲਾਂ ਗਏ ਸੀ ਕੈਨੇਡਾ?
ਉਹਨੂੰ ਲਗਭਗ 1 ਸਾਲ ਤਾਂ 2 ਮਹੀਨੇ ਹੋ ਗਏ ਨੇ।
ਕੌਣ ਕੌਣ ਆ ਪਰਿਵਾਰ 'ਚ?
ਪਰਿਵਾਰ ਦੇ ਵਿੱਚ ਮੈਂ ਆ, ਮੇਰੀ ਵਾਈਫ ਆ ਹੁਣ, ਇੱਕ ਮੇਰੀ ਛੋਟੀ ਬੇਟੀ ਆ ਅਤੇ ਮੇਰੇ ਮਦਰ ਨੇ ਬਸ।
ਮੇਰਾ ਨਾਮ ਮਨਿੰਦਰ ਸਿੰਘ ਹੈ ਜੀ, ਮੈਂ ਹਰਚੋਵਾਲ ਦਾ ਰਹਿਣ ਵਾਲਾ।
ਤੁਹਾਡੇ ਨਾਲ ਪੜ੍ਹੇ ਆ?
ਜੀ, ਮੇਰੇ ਨਾਲ ਪੜ੍ਹਿਆ, ਬੜੇ ਖੁੱਲ੍ਹੇ ਸੁਭਾਅ ਦਾ ਬੰਦਾ, ਬੜਾ ਖੁਸ਼ ਦਿਲ ਖੁਸ਼ ਰੂਹ ਬੰਦਾ ਹੈਗਾ। ਕਦੀ ਮਤਲਬ ਜਵਾਬ ਨਹੀਂ ਦਿੱਤਾ, ਕਦੀ ਪਿੱਠ ਨਹੀਂ ਵਿਖਾਈ ਇਹ ਬੰਦੇ ਨੇ, ਇੱਦਾਂ ਦਾ ਬੰਦਾ ਸੀਗਾ।
ਲਾਸਟ ਵਾਰੀ ਕਦੋਂ ਗੱਲ ਹੋਈ ਤੁਹਾਡੀ?
ਲਾਸਟ ਵਾਰੀ ਤਕਰੀਬਨ 10 ਕੁ ਦਿਨ ਪਹਿਲਾਂ ਹੋਈ ਹੈ ਜੀ। ਘਰੇ ਸੀਗਾ, ਕੰਮ ਤੋਂ ਆਣ ਕੇ ਰੈਸਟ ਕਰਨ ਲੱਗਾ ਸੀ, 5 ਕੁ ਮਿੰਟ ਗੱਲ ਹੋਈ, ਹਾਲ ਚਾਲ ਪੁੱਛਿਆ ਬਸ, ਉਸ ਤੋਂ ਬਾਅਦ ਨਹੀਂ ਕਾਲ ਆਈ।
ਕਈ ਗੱਲਾਂ ਸਾਂਝੀਆਂ ਹੁੰਦੀਆਂ ਯਾਰਾਂ ਦੋਸਤਾਂ ਦੀਆਂ ਆਪਸ ਦੇ ਵਿੱਚ।
ਜੀ, ਬੜੇ ਹਰ ਇੱਕ ਲਗਭਗ ਹਰੇਕ ਰਾਜ ਸਾਂਝਾ ਹੈਗਾ ਸਾਡਾ ਦੋਵਾਂ ਦਾ ਆਪਸ 'ਚ, ਅਤੇ ਬੜੇ ਖੁੱਲ੍ਹੇ ਦਿਲ ਖੁੱਲ੍ਹੇ ਸੁਭਾਅ ਵਾਲਾ ਬੰਦਾ ਹੈ।
ਸਰ, ਮੇਰਾ ਨਾਮ ਸਰਬਜੀਤ ਸਿੰਘ ਹੈ, ਮੈਂ Amonangal ਪਿੰਡ ਦਾ ਵਾਸੀ ਹਾਂ। ਇਹ ਜੋ ਘਟਨਾ ਹੋਈ ਆ ਕਰਨਪਾਲ ਸਿੰਘ ਦੀ, ਇਹ ਸਾਡੇ ਪਿੰਡ ਦਾ ਮੇਰਾ ਭਰਾ ਹੀ ਲੱਗਦਾ ਛੋਟਾ, ਅਤੇ ਬਹੁਤ ਹੀ ਮਾੜੀ ਘਟਨਾ ਹੋਈ ਹੈ ਜੀ। ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਇਹ ਜੋ ਵਿਦੇਸ਼ 'ਚ ਗਿਆ ਸੀ ਕੈਨੇਡਾ ਵਿੱਚ, ਅਤੇ ਆਪਣੇ ਪੜ੍ਹਾਈ ਕਰਨ ਗਿਆ ਸੀ। ਸਾਰੇ ਮਾਪਿਆਂ ਦੀਆਂ ਆਸਾਂ ਹੁੰਦੀਆਂ ਵੀ ਸਾਡਾ ਬੱਚਾ ਬਾਹਰ ਜਾਏ, ਕੁਛ ਤਰੱਕੀ ਕਰੇ, ਅਤੇ ਉਸਨੇ ਤੁਹਾਨੂੰ ਪਤਾ ਤਰੱਕੀ ਕਰਨੀ ਆ ਵੀ ਬਹੁਤ ਜ਼ਿਆਦਾ ਹੀ ਘਰ ਦਾ ਪਰਿਵਾਰ ਦਾ ਆਸਰਾ ਸੀ ਜੋ ਟੁੱਟ ਗਿਆ ਹੈ। ਨਾਨਕੇ ਪਰਿਵਾਰ 'ਚ ਵੀ ਇਹੀ ਸੀ ਜੀ, ਇਕੱਲਾ ਇਕੱਲਾ ਦੋਹਤਰਾ ਸੀ, ਅਤੇ ਦਾਦਕਿਆਂ 'ਚ ਵੀ ਇਹੀ ਸੀ, ਚਾਚੇ ਦਾ ਵੀ ਬੇਟੀਆਂ ਨੇ ਅਤੇ ਫਾਦਰ ਸਾਹਿਬ ਦੀ ਇਹੀ ਬੇਟਾ ਸੀ ਅਤੇ ਇੱਕ ਬੇਟੀ ਛੋਟੀ ਹੈ, ਅਤੇ ਨਾ ਪੂਰਾ ਹੋਣ ਵਾਲਾ ਜੀ ਘਾਟਾ ਪੈ ਗਿਆ ਜੀ, ਬਹੁਤ ਜ਼ਿਆਦਾ ਹੀ ਮਾੜਾ ਹੋਇਆ ਪਰਿਵਾਰ ਦੇ ਨਾਲ। ਹਾਂਜੀ ਜੀ, ਅਸੀਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ, ਭਗਵੰਤ ਮਾਨ ਸਾਹਿਬ ਨੂੰ, ਵੀ ਤੁਸੀਂ ਚਲੋ ਸਰਕਾਰ ਤੋਂ ਬਿਨਾਂ ਵੀ ਬਹੁਤ ਵਿਦੇਸ਼ੀਆਂ ਦੀ ਮਦਦ ਕੀਤੀ ਹੈ, ਅਤੇ ਜੋ ਇਹ ਬਾਹਰ ਘਟਨਾ ਵਾਪਰੀ ਹੈ, ਪੰਜ ਵਿਦਿਆਰਥੀਆਂ ਦੀ ਮੌਤ ਹੋਈ ਹੈ, ਸਾਰਿਆਂ ਦੀ ਮਦਦ ਕੀਤੀ ਜਾਵੇ ਅਤੇ ਜਲਦ ਤੋਂ ਜਲਦ ਡੈੱਡ ਬੋਡੀ ਨੂੰ ਇੰਡੀਆ ਮੰਗਵਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਜੋ ਪਰਿਵਾਰ ਨੂੰ ਚਲੋ ਜੋ ਘਾਟਾ ਪੈ ਗਿਆ ਉਹ ਤਾਂ ਪੂਰਾ ਨਹੀਂ ਹੋ ਸਕਦਾ, ਪਰ ਹੋਰ ਦੁੱਖ ਦੇ ਵਿੱਚ ਜੋ ਦਿਨ ਬੀਤ ਰਹੇ ਨੇ ਨਾ ਬੀਤੇ ਜਾਣ।